ਉਸ ਬਾਰੇ ਕੁਝ ਵੀ ਕਹਿਣਾ ਬੜਾ ਔਖਾ ਹੈ। ਜੋ ਉਸ ਦੇ ਮਨ 'ਚ ਹੈ, ਉਹੀ ਮੂੰਹ ਤੇ। ਪਰ ਇਸ ਆਦਤ ਨੇ ਉਸ ਨੂੰ ਇਕੱਲਾ ਕਰ ਦਿੱਤਾ ਹੈ। ਪਰ ਸੱਚ ਇਹ ਵੀ ਹੈ ਕਿ ਉਹ ਭੀੜ ਦਾ ਹਿੱਸਾ ਵੀ ਨਹੀਂ ਹੈ। ਆਪਣੇ ਤੁਰਨ ਵਾਸਤੇ ਉਸਨੇ ਰਾਹ ਖੁਦ ਤਰਾਸ਼ੇ ਨੇ ਤੇ ਇਸੇ ਕਰਕੇ ਉਹ ਅਜੇ ਤੱਕ ਭੀੜ 'ਚ ਗੁਆਚਾ ਨਹੀਂ ਹੈ। ਪਰ ਉਸ ਦੀ ਸਤਵਾਦੀ ਸੋਚ ਉਸ ਨੂੰ ਠੁੰਮਣਾ ਦੇਈ ਰੱਖਦੀ ਹੈ, ਡਿੱਗਣ ਨਹੀਂ ਦਿੰਦੀ। ਮੈਂ ਗੱਲ ਲਾਲ ਸਿੰਘ ਦੀ ਕਰ ਰਿਹਾ ਹਾਂ।
ਕਹਾਣੀਆਂ ਬਾਰੇ ਮੈਂ ਇੰਨਾ ਆਪਣੇ ਆਪ ਨੂੰ ਬਹੁਤ ਸਮਰੱਥ ਨਹੀਂ ਸਮਝਦਾ ਕਿ ਮੈਂ ਬਹੁਤ ਵੱਡਾ ਕਹਾਣੀਕਾਰ ਹਾਂ ਤੇ ਮੈਂ ਆਪਣੇ ਤੇ ਉਹ ਜਿਵੇਂ ਮੇਰੀਆਂ ਵੀ ਕਹਾਣੀਆਂ ਕੋਰਸਾਂ 'ਚ ਲੱਗਣ ਜਾਂ ਬਹੁਤ ਵੱਡੀ ਚਰਚਾ ਹੋਵੇ, ਮੈਂ ਇਸ ਕਰਕੇ ਨਾ ਬਹੁਤਾ ਇਹਦੇ ਬਾਰੇ ਸੋਚਿਆ ਨਹੀਂ ਕਦੀ।
ਹੂੰ ਹੂੰ ਹੂੰ
ਕਹਿੰਦੇ ਨਹੀਂ, ਇਸ ਭੁਲੇਖੇ 'ਚ ਨਾ ਰਹਿ।
ਹੂੰ
ਮੈਂ ਇੱਥੇ ਪ੍ਰਿਤੀਪਾਲ ਸਿੰਘ ਕਪੂਰ ਹੈਗੇ ਮੇਰੇ ਕੋਲ, ਉਹਨਾਂ ਨੂੰ ਦੱਸਿਆ ਵੀ ਆ ਸਾਡੇ ਕੋਲ ਬੰਦਾ, ਇਹਦੀਆਂ ਕਹਾਣੀਆਂ ਦੀ ਉਨੀ ਚਰਚਾ ਨਹੀਂ ਹੋਈ ਜਿੰਨੀ ਹੋਣੀ ਚਾਹੀਦੀ ਸੀ।
ਹੂੰ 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 ਹੂੰ
ਉਹ ਕਹਿੰਦਾ ਪੱਕੇ ਕੋਠੇ ਨੂੰ ਥੰਮੀਆਂ ਦੇਣ ਦੀ ਕੀ ਲੋੜ ਹੈ?
ਹੂੰ ਹੂੰ
ਥੰਮੀਆਂ ਉੱਥੇ ਦੇ ਦੀਆਂ ਜਿਹਦੇ ਸ਼ਤੀਰੀਆਂ ਡਿੱਗਣ ਵਾਲੀਆਂ ਹੋਣ, ਜਿਹਦੀਆਂ ਕੰਧਾਂ ਪੱਕੀਆਂ ਹੋਣ, ਉਹਦੀ ਚਿੰਤਾ ਨਹੀਂ ਕਰੀਦੀ।
ਹੂੰ ਹਾਂ ਇਹਦਾ ਮਤਲਬ ਜਿਹੜੀਆਂ ਕਿਤਾਬਾਂ ਸਿਲੇਬਸਾਂ 'ਚ ਲੱਗੀਆਂ ਵਾ, ਉਹ ਸਾਰੇ ਕੱਚੇ ਕੋਠੇ ਹੀ ਆ।
ਉਹ ਕੱਚ ਉਹਦਾ ਉਹਦਾ ਮਤਲਬ ਕਾਰਨ ਦੱਸ ਉਹਦਾ ਕਾਰਨ ਦੱਸਦਾ ਇੱਕ।
ਉਹਦਾ ਮਤਲਬ ਇਹੋ ਹੈ। ਹੂੰ
ਕੇਵਲ ਧਾਰੀਵਾਲ ਨੂੰ ਕਿਸੇ ਨੇ ਪੁੱਛਿਆ ਵੀ ਗੁਰਸ਼ਰਨ ਸਿੰਘ ਦੇ ਨਾਟਕ ਸਾਰੀ ਦੁਨੀਆ ਦੇ ਦਰਸ਼ਕ ਦੇਖਦੇ ਆ, ਪਾਠਕ ਪੜ੍ਹਦੇ ਆ, ਹਜ਼ਾਰਾਂ ਦੀ ਗਿਣਤੀ 'ਚ ਪਿੰਡਾਂ ਦੇ ਉਹਦੇ ਕੋਲ ਦਰਸ਼ਕ ਹੈ, ਉਹਦੇ ਨਾਟਕ ਦੇਖਣ ਵਾਲੇ ਉਹਦੇ ਪ੍ਰਸ਼ੰਸਕ ਹੈ, ਤੇ ਯੂਨੀਵਰਸਿਟੀਆਂ ਨੇ ਉਹਦਾ ਕਿਸੇ ਸਿਲੇਬਸ ਲਾਇਆ ਕੋਈ ਨਹੀਂ।
ਹੂੰ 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 ਹਾਂ ਹੂੰ ਹੂੰ ਹੂੰ
ਇਹ ਕੀ ਗੱਲ, ਉਹਦਾ ਉਹਦਾ ਪੱਧਰ ਨਹੀਂ ਉਹਦਾ ਨਾਟਕਾਂ ਦਾ?
ਹੂੰ
ਉਹ ਕਹਿੰਦਾ ਨਾਟਕਾਂ ਦਾ ਪੱਧਰ ਤਾਂ ਹੈ ਠੀਕ, ਯੂਨੀਵਰਸਿਟੀਆਂ ਦਾ ਪੱਧਰ ਨਹੀਂ ਉਹਦੇ ਨਾਟਕ ਦੇ ਹਿਸਾਬ
ਹੂੰ ਹਾਂ, ਬਿਲਕੁਲ ਸਹੀ, ਬਿਲਕੁਲ ਸਹੀ।
ਵੀ ਯੂਨੀਵਰਸਿਟੀਆਂ ਉਸ ਪੱਧਰ ਦੀਆਂ ਨਹੀਂ ਹੈ ਕਿ ਉਹਦੇ ਨਾਟਕ ਨੂੰ ਸਾਂਭ ਸਕਣ।
ਹੂੰ ਹੂੰ ਸਹੀ, ਬਿਲਕੁਲ ਸਹੀ।
ਤਾਂ ਮੈਂ ਆਪਣੇ ਸੰਬੰਧ ਵਿੱਚ ਇਹੀ ਜੋੜਦਾ ਗੱਲ ਵੀ ਯੂਨੀਵਰਸਿਟੀਆਂ ਦਾ ਮੈਂ ਕੋਈ ਆਪਣੇ ਯੂਨੀਵਰਸਿਟੀਆਂ ਮੇਰੇ ਲਈ ਬੜੀ ਸਤਿਕਾਰਯੋਗ ਇੰਸਟੀਚਿਊਸ਼ਨ ਆ, ਪਰ ਉਹਨਾਂ ਦੀਆਂ ਪੰਜਾਬੀ ਡਿਪਾਰਟਮੈਂਟ ਬੈਠੇ ਕੁਰਸੀਆਂ ਜਿਹੜੀਆਂ ਨਾ, ਉਹ ਇੱਕਦਮ ਮੈਂ ਉਹਨਾਂ ਨੂੰ ਕਹਾਂਗਾ ਵੀ ਬਿਲਕੁਲ ਹੈਗੀਆਂ ਕਰਪਟ ਜਾਂ ਦੋਗਲੀਆਂ ਜਾਂ ਕਹਿੰਦੀਆਂ ਕੁਛ ਆ, ਕਰਦੀਆਂ ਕੁਛ ਆ।
ਹਾਂ, ਇਹੋ ਚੀਜ਼ ਆ, ਸਹੀ ਹੈ। ਹਾਂ। ਹੂੰ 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 ਹੂੰ
ਇਸ ਕਰਕੇ ਉਹੋ ਜਿਹੀ ਜੋ ਕੁਛ ਕੁਛ ਖੁਸ਼ ਆਮਦੀਦ ਉਹ ਚਾਹੁੰਦੀਆਂ, ਉਹ ਮੈਂ ਦੇ ਨਹੀਂ ਸਕਦਾ।
ਹੂੰ ਹੂੰ
ਇਸ ਕਰਕੇ ਮੈਂ ਉਹਨਾਂ ਦੀ ਸਿਲੇਬਸ 'ਚ ਲੱਗਣਾ ਨਹੀਂ ਤੇ ਨਾ ਹੀ ਲੱਗਾਂਗਾ।
ਨਹੀਂ, ਹਾਂ, ਸਹੀ।
ਇਹੀ ਹਾਲ ਭਾਸ਼ਾ ਬਾਗ ਦੇ ਵਾਰਡ ਦਾ, ਉੱਥੇ ਵੀ ਬਹੁਤ ਸਾਰੀਆਂ ਉਹ ਕਰਨੀਆਂ ਪੈਂਦੀਆਂ ਜਿਹੜੀਆਂ ਆਪਣੇ ਬੇਤਰਤੀਬੀਆਂ ਜਿਹੀਆਂ ਗੱਲਾਂ, ਉਹ ਵੀ ਨਹੀਂ ਕਰ ਸਕਿਆ।
ਹੂੰ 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 ਹੂੰ
ਇਹੀ ਹਾਲ ਅਕੈਡਮੀ ਦਾ, ਦਿੱਲੀ ਅਕੈਡਮੀ ਦਾ। ਦਿੱਲੀ ਅਕੈਡਮੀ ਦੀ ਤਾਂ ਮੈਂ ਗੱਲ ਦੱਸਦਾ ਸਿੱਧੀ, ਮੇਰੇ ਤੋਂ ਛੋਟਾ ਬ੍ਰਦਰ।
ਹੂੰ।